ਜੇ ਕੋਈ ਐਮਐਲਏ ਬਣ ਗਿਆ ਜਾਂ ਮੰਤਰੀ ਬਣ ਗਿਆ ਜਾਂ ਵਿਧਾਨ ਸਭਾ ਦਾ ਸਪੀਕਰ ਬਣ ਗਿਆ ਜਾਂ ਕੋਈ ਅਫਸਰ ਲੱਗ ਗਿਆ, ਐਸਐਚਓ ਹੈ ਚਾਹੇ ਡੀਐਸਪੀ, ਐਸਐਸਪੀ ਹੈ, ਇਹਦਾ ਮਤਲਬ ਇਹ ਨਹੀਂ ਵੀ ਲੋਕਾਂ ਨੂੰ ਗਾਲਾਂ ਕੱਢੋ। ਇਹਦਾ ਮਤਲਬ ਇਹ ਨਹੀਂ ਵੀ ਲੋਕਾਂ ਨੂੰ ਗਾਲਾਂ ਕੱਢੋ। ਆਪਣੇ ਰੁਤਬੇ ਦਾ ਖਿਆਲ ਰੱਖਣਾ ਚਾਹੀਦਾ। ਪ੍ਰੋਟੋਕੋਲ ਹੁੰਦਾ ਹਰ ਇੱਕ ਕੰਮ ਦਾ ਤੇ ਗੱਲ ਕਰਨ ਦਾ। ਇਹ ਗੱਲ ਹੈ ਜੀ ਕੁਲਤਾਰ ਸਿੰਘ ਸਿੰਧਵਾ, ਜੋ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਸਪੀਕਰ ਨੇ ਵਿਧਾਨ ਸਭਾ ਦੇ, ਜੋ ਮੰਤਰੀਆਂ ਨੂੰ ਸੁਝਾਅ ਦਿੰਦੇ ਨੇ ਵੀ ਇਸ ਤਰ੍ਹਾਂ ਬੋਲਣਾ ਹੈ, ਮਾਨ ਮਰਯਾਦਾ ਸਿਖਾਉਂਦੇ ਆ। ਉਸ ਦੇ ਭਰਾ ਨੇ ਵੀਰਿੰਦਰ ਸਿੰਘ ਸੰਧਵਾਂ, ਉਹ ਇੱਕ ਐਸਐਚਓ ਨੂੰ ਗਾਲਾਂ ਕੱਢੀ ਜਾਂਦਾ, ਇੱਕ ਅਫਸਰ ਨੂੰ ਗਾਲਾਂ ਕੱਢੀ ਜਾਂਦਾ, ਮਾਵਾਂ ਭੈਣਾਂ ਦੀਆਂ ਸਰੇਆਮ ਗਾਲਾਂ ਕੱਢੀ ਜਾਂਦਾ ਤੇ ਕਹਿ ਰਿਹਾ, ਤੈਨੂੰ ਮੈਂ ਉੱਥੇ ਭੇਜੂੰ ਜਿੱਥੇ ਪਾਣੀ ਦਾ ਪ੍ਰਬੰਧ ਨਹੀਂ, ਤੈਨੂੰ ਉੱਥੇ ਭੇਜੂੰ ਜਿੱਥੇ ਪਾਣੀ ਦਾ ਪ੍ਰਬੰਧ ਨਹੀਂ। ਉਹ ਕਹਿੰਦਾ, ਨਹੀਂ ਜੀ, ਅਸੀਂ ਤੁਹਾਡੇ ਬੱਚੇ ਆਂ, ਅਸੀਂ ਜੀ ਆਏ ਆਂ। ਪਰ ਇੱਕ ਗੱਲ ਯਾਦ ਰੱਖਿਓ, ਪੁਲਿਸ ਜਦੋਂ ਕੋਈ ਬੰਦਾ ਪਾਵਰ 'ਚ ਹੁੰਦਾ ਨਾ, ਪੁਲਿਸ ਨੂੰ ਪੁਲਿਸ ਸਮਝਿਆ ਕਰੋ। ਉਦੋਂ ਪੁਲਿਸ ਲੇਲੜੀਆਂ ਕੱਢਦੀ ਹੈ ਜ਼ਰੂਰ ਵੀ ਇਹ ਪਾਵਰ 'ਚ। ਹੁਣ ਉਹ ਕਹੀ ਜਾਂਦਾ ਮੁਲਾਜ਼ਮ ਵੀ ਦੇਖੋ ਜੀ, ਅਸੀਂ ਤੁਹਾਡੇ ਬੱਚੇ ਆਂ, ਪਰ ਯਾਦ ਰੱਖਿਓ, ਇਹ ਜਿਵੇਂ ਇਹ ਬੋਲਦਾ, ਉਵੇਂ ਭਰਤਿੰਦਰ ਚਾਹਲ ਵੀ ਬੋਲਦਾ ਸੀ ਤੇ ਇੱਕ ਹੌਲਦਾਰ ਬੋਰੀ 'ਚ ਪਾ ਕੇ ਕੁੱਟੀ ਗਿਆ ਰਾਤ ਨੂੰ। ਤੇ ਜਦੋਂ ਸਵੇਰੇ ਕਰਿਆ ਜੱਜ ਦੇ ਪੇਸ਼, ਜਦੋਂ ਸਵੇਰੇ ਜੱਜ ਦੇ ਪੇਸ਼ ਕਰਿਆ ਕੋਰਟ 'ਚ, ਉਹ ਕਹਿੰਦਾ ਜੀ ਮੇਰੇ ਗੋਲੀ ਮਾਰੋ, ਮੈਨੂੰ ਰਿਮਾਂਡ ਤੇ ਨਾ ਭੇਜੋ, ਮੈਨੂੰ ਗੋਲੀ ਮਾਰਿਓ, ਮੈਨੂੰ ਰਿਮਾਂਡ ਤੇ ਨਾ ਭੇਜੋ। ਸੋ ਇਸ ਕਰਕੇ ਜਿਹੜੇ ਬੰਦੇ ਆ ਮਾਨ ਮਰਯਾਦਾ ਭੁੱਲ ਜਾਂਦੇ ਆ। ਪਹਿਲੀ ਗੱਲ ਤਾਂ ਵੀਰ ਇੰਦਰ ਸਿੰਘ ਜਿਹੜਾ ਹੈਗਾ, ਉਹ ਨਾ ਤਾਂ ਐਮਐਲਏ ਹੈ, ਨਾ ਉਹਦੇ ਕੋਲ ਕੋਈ ਸੰਵਿਧਾਨਕ ਅਹੁਦਾ ਹੈ। ਸਿਰਫ ਪਾਣੀ 'ਚ ਡਾਂਗਾਂ ਮਾਰਨੀਆਂ, ਕਿਸੇ ਬੰਦੇ ਨੂੰ ਡਰਾਉਣਾ। ਪਰ ਗੱਲ ਕੀ ਹੈ? ਗੱਲ ਇਹ ਹੈ ਵੀ ਆਪਾਂ ਸਿਰਫ ਕਿਸੇ ਦੀ ਬਦਲੀ ਕਰ ਸਕਦੇ ਹਾਂ। ਬਦਲੀ ਹੋ ਗਈ, ਚਲੋ ਉਹਦੇ ਬੱਚੇ ਦੂਰ ਹੋ ਗਏ, ਉਹ ਜ਼ਿਲ੍ਹੇ ਤੋਂ ਦੂਸਰੇ ਜ਼ਿਲ੍ਹੇ ਚਲਾ ਗਿਆ, ਆਹੀ ਗੱਲ ਹੈ। ਇਹ ਲੇਲੜੀਆਂ ਤੇ ਪੈਰੀਂ ਹੱਥ ਉਹ ਭੇਡਾਂ ਲਾਉਂਦੀਆਂ ਇਹਨਾਂ ਮੰਤਰੀਆਂ ਦੇ, ਜਿਨ੍ਹਾਂ ਨੇ ਕਮਾਈ ਕਰਨੀ ਹੁੰਦੀ ਐ, ਅਹਿਮ ਅਹੁਦਿਆਂ ਤੇ ਪੈਸੇ ਕਮਾਉਣੇ ਆ, ਉਹ ਪੈਰੀਂ ਹੱਥ ਲਾਉਂਦੇ ਨੇ। ਦੂਸਰੇ ਬੰਦੇ ਬਦਲੀ ਹੋ ਗਈ, ਚਲੋ ਮਾਨਸਾ ਤੋਂ ਅੰਮ੍ਰਿਤਸਰ ਚਲਾ ਗਿਆ, ਠੀਕ ਹੈ ਵੀ ਉਹਦਾ ਮਾਂ ਪਿਓ ਪਿੱਛੇ ਰਹਿ ਗਿਆ, ਬੱਚੇ ਪੜ੍ਹਦੇ ਆ, ਚਲੋ ਰੋਟੀ ਪਾਣੀ ਦਾ ਆਉਣ ਜਾਣ ਦਾ ਮੁਸ਼ਕਲ ਹੁੰਦਾ, ਇਹ ਸਭ ਤੋਂ ਵੱਡੀ ਗੱਲ ਹੁੰਦੀ ਹੈ। ਤੇ ਪਰ ਜਿਵੇਂ ਇਹ ਕਰੀ ਜਾਂਦਾ ਬਾਈ ਅਸੀਂ ਤੁਹਾਡੇ ਬੱਚੇ ਆ, ਤੇ ਉਹ ਮਾਵਾਂ ਦੀਆਂ ਸ਼ਰੇਆਮ ਗਾਲਾਂ ਕੱਢੀ ਜਾਂਦਾ।
ਤੇ ਸਵੇਰੇ ਕਹਿੰਦਾ ਕੋਠੀ ਆ ਜੀਂ, ਤੇ ਨਹੀਂ ਤੈਨੂੰ ਮੈਂ ਉੱਥੇ ਭੇਜੂ ਜਿੱਥੇ ਪਾਣੀ ਦਾ ਪ੍ਰਬੰਧ ਨਾ ਹੋਵੇ। ਬਾਈ ਜੀ, ਤੁਹਾਡੇ ਕੋਲੇ ਕੋਈ ਸੰਵਿਧਾਨਕ ਅਹੁਦਾ ਨਹੀਂ, ਤੁਸੀਂ ਇੱਕ ਸਿਰਫ ਇੰਨਾ ਹੈ ਵੀ ਸਪੀਕਰ ਦੇ ਭਰਾ ਹੋ ਤੇ ਮਰਯਾਦਾ 'ਚ ਰਹਿਣਾ ਚਾਹੀਦਾ। ਉਹ ਰਿਕਾਰਡਿੰਗ ਹੈ ਜਿਹੜੀ ਉਹ ਵਾਇਰਲ ਹੋ ਗਈ, ਵੀਡੀਓ ਬੜੀ ਵਾਇਰਲ ਹੋਈ ਵੀ ਹੈ। ਸੋ ਆਪਣੇ ਰੁਤਬੇ ਦਾ, ਆਪਣੀ ਭਾਸ਼ਾ ਦਾ ਖਿਆਲ ਰੱਖਣਾ ਚਾਹੀਦਾ ਹੈ। ਬੰਦਾ ਚਾਹੇ ਘਰੋਂ ਗਰੀਬ ਹੈ, ਚਾਹੇ ਅਮੀਰ ਹੈ, ਚਾਹੇ ਉੱਚਾ ਹੈ, ਚਾਹੇ ਸੁੱਚਾ ਹੈ, ਚਾਹੇ ਉਹਦੇ ਕੱਪੜੇ ਵਧੀਆ ਪਾਏ ਹੈ, ਚਾਹੇ ਪਾਟੇ ਪਾਏ ਹੈ, ਇਹ ਕੋਈ ਅਹਿਮੀਅਤ ਨਹੀਂ। ਜਿੰਨਾ ਚਿਰ ਬੰਦਾ ਤੁਹਾਡੇ ਸਾਹਮਣੇ ਬੈਠਾ ਚੁੱਪ ਹੈ ਤਾਂ ਤੁਹਾਨੂੰ ਇਹ ਲੱਗੂਗਾ ਵੀ ਯਾਰ ਇਹ ਬੰਦੇ 'ਚ ਕੋਈ ਕਾਬਲੀਅਤ ਹੈ। ਜਦੋਂ ਬੰਦਾ ਬੋਲ ਪਿਆ ਤਾਂ ਸਮਝ ਲਓ ਤੁਸੀਂ ਵਾਚ ਕਰ ਗਏ ਉਹਨੂੰ ਵੀ ਇਹ ਬੰਦਾ ਕਿੰਨੇ ਕੁ ਪਾਣੀ 'ਚ ਹੈ, ਕੀ ਇਹਦੀ ਲਿਆਕਤ ਹੈ, ਕਿਹੋ ਜਿਹੀ ਇਹਦੀ ਬੋਲੀ ਹੈ, ਕਿੰਨਾ ਕੁ ਪੜ੍ਹਿਆ, ਕਿੰਨੀ ਕੁ ਇਹਨੂੰ ਸੈਂਸ ਹੈ ਜਾਂ ਨੌਨ ਸੈਂਸ ਹੈ। ਕੋਈ ਹੋਰ ਨਹੀਂ, ਪੱਗ ਬੰਨ੍ਹਣ ਨਾਲ, ਦਾੜ੍ਹੀ ਕੇਸ ਰੱਖਣ ਨਾਲ ਜਾਂ ਕੋਈ ਬੰਦਾ ਕਲੀਨ ਸ਼ੇਪ ਹੈ ਜਾਂ ਮਹਿੰਗੇ ਕੱਪੜੇ ਪਾਉਣ ਨਾਲ ਕੋਈ ਬੰਦਾ ਸਿਆਣਾ ਹੋ ਜੂ। ਕੁਦਰਤ ਹੈ ਜਿਹੜੀ IQ ਦਿੰਦੀ ਹੈ, ਕੁਦਰਤ ਸਾਨੂੰ IQ ਦਿੰਦੀ ਹੈ ਜੋ ਪ੍ਰਮਾਤਮਾ ਵੱਲੋਂ ਬਖਸ਼ਿਆ ਹੁੰਦਾ ਦਿਮਾਗ ਦੇ ਵਿੱਚ। ਤੇ ਕੁਝ ਸਿੰਪਟਮ ਹੈ, ਕੁਝ ਸਾਡੇ ਸੰਸਕਾਰ ਆ, ਉਹ ਸਾਨੂੰ ਸਮਾਜ 'ਚ ਸਿੱਖਣੇ ਪੈਂਦੇ ਆ। ਸੋ ਇਸ ਤਰ੍ਹਾਂ ਹੈਗਾ ਜਿਹੜਾ ਵੀ ਇੱਕ ਤੂੰ ਭਾਈ ਸਪੀਕਰ ਦਾ ਭਰਾ ਹੈ ਵਿਧਾਨ ਸਭਾ ਦੇ ਦਾ, ਠੀਕ ਆ ਤੁਹਾਡੀ ਸਰਕਾਰ ਹੈ, ਪਰ ਇਦਾਂ ਨਹੀਂ ਵੀ ਤੂੰ ਗਾਲਾਂ ਕੱਢੀ ਜਾਵੇਂ। ਪਰ ਇਤਿਹਾਸ ਨੂੰ ਵੀ ਪੜ੍ਹ ਲਿਆ ਕਰੋ, ਜਦੋਂ ਸਰਕਾਰਾਂ ਜਾਂਦੀਆਂ ਨਾ ਤੇ ਜਦੋਂ ਮੁਕੱਦਮਾ ਦਰਜ ਹੋ ਜੇ, ਫਿਰ ਪੁਲਿਸ ਦਾ ਇੱਕ ਹੌਲਦਾਰ ਹੀ ਰਾਤ ਨੂੰ ਕੁੱਟੀ ਜਾਂਦਾ, ਕੱਪੜੇ ਲਾਹ ਕੇ ਬਰਫ਼ ਤੇ ਪਾਉਂਦੇ ਆ। ਇਹ ਭੁੱਲਣਾ ਨਹੀਂ ਚਾਹੀਦਾ। ਠੀਕ ਹੈ, ਸਮਾਂ ਸਮਾਂ ਸਮਰੱਥ ਆ, ਉਸ ਦੇ ਬੰਦੇ ਅਫਸਰ ਆ ਜਿਹੜੇ ਉਹ ਆਪਣੀ ਨਰਮਾਈ ਨਾਲ ਦਿਨ ਕੱਟੀਆਂ ਕਰਦੇ ਆ ਵੀ ਚੱਲ ਯਾਰ ਕੋਈ ਗੱਲ ਨਹੀਂ। ਤਾਂ ਉੱਪਰੋਂ ਜਦੋਂ ਅਫਸਰ ਨੂੰ ਫੋਨ ਜਾ ਵੜਦਾ ਵੀ ਤੁਹਾਡਾ SHO ਆਹ ਕਹਿੰਦਾ ਜਾਂ ਤੁਹਾਡਾ ਸਿਵਲ ਦਾ ਅਧਿਕਾਰੀ ਆਹ ਕਹਿੰਦਾ ਜਾਂ ਤੁਹਾਡਾ DSP ਸਾਹਿਬ ਆਹ ਕਹਿੰਦੇ ਆ, ਤਾਂ ਉਹਨੂੰ ਝਿੜਕ ਦਿੰਦਾ, ਉਹ ਚੁੱਪ ਕਰ ਜਾਂਦਾ। ਪਰ ਸਮਾਂ ਆਉਣ ਤੇ ਜਿਹੜਾ ਹੈਗੀ ਆ ਸਰਕਾਰਾਂ ਚਲੀਆਂ ਜਾਂਦੀਆਂ, ਉਹ ਅਫਸਰ ਪ੍ਰਮੋਟ ਹੋ ਜਾਂਦਾ, ਥੱਲੇ ਤਾਂ ਆਉਂਦਾ ਨਹੀਂ। ਤੇ ਜਿਹੜੀ ਵਰਦੀ ਹੈ, ਮੈਂ ਮੁਲਾਜ਼ਮਾਂ ਨੂੰ ਵੀ ਬੇਨਤੀ ਕਰਦਾ ਵੀ ਵਰਦੀ ਹੈ ਜਿਹੜੀ ਤੁਹਾਡੀ 60 ਸਾਲ ਤੱਕ ਹੈ IPS ਦੀ, ਤੇ ਦੂਜੀ PPS Punjab police service 58 ਸਾਲ ਤੱਕ ਹੈ। ਤੇ ਕੁੜਤਾ ਪਜਾਮਾ ਜਸਟ ਏ ਨਾਈਟ ਸੂਟ ਹੈ, 5 ਸਾਲ ਵਾਸਤੇ ਪਾਇਆ ਜਾਂਦਾ। ਐਵੇਂ ਭੁਲੇਖੇ 'ਚ ਨਾ ਰਹਿਣ ਲੀਡਰ ਸਾਡੇ। ਕੁੜਤਾ ਪਜਾਮਾ ਜਸਟ ਏ ਨਾਈਟ ਸੂਟ, ਵਰਦੀ ਯੂਨੀਫਾਰਮ 58 ਸਾਲ ਤੱਕ। ਗਟਸ ਨਾਲ ਰਿਹਾ ਕਰੋ। ਕਿਸੇ ਦੀ ਕੀ ਜ਼ਰੂਰਤ ਹੈ ਪੱਤਾ ਹਿੱਲ ਜੇ ਥਾਣੇ ਦੇ ਵਿੱਚ ਜਾਂ ਇੱਧਰ, ਜਦੋਂ ਆਪ ਸਹੀ ਹੋ। ਕਾਨੂੰਨ ਦੀ ਪਾਲਣਾ ਕਰੋ, ਮਰਯਾਦਾ 'ਚ ਰਹੋ। ਕਿਵੇਂ ਗਾਲਾਂ ਕੱਢ ਜੂ ਕੋਈ ਜਦੋਂ ਕੁਝ ਲੈਣਾ ਨਹੀਂ। ਉਹ ਮਾਵਾਂ ਭੈਣਾਂ ਦੀਆਂ ਸ਼ਰੇਆਮ ਗਾਲਾਂ ਕੱਢੀ ਜਾਂਦਾ ਹੈ। ਕੋਈ ਉਹਦੇ ਕੋਲ ਸੰਵਿਧਾਨਕ ਅਹੁਦਾ ਨਹੀਂ, ਕੋਈ ਚੁਣਿਆ ਨੁਮਾਇੰਦਾ ਨਹੀਂ, ਤੇ ਉਹ ਚੁੱਪ ਕਰਕੇ ਸੁਣੀ ਜਾਂਦਾ ਮਾਵਾਂ ਭੈਣਾਂ ਦੀਆਂ ਗਾਲਾਂ ਤੇ ਨਾਲ ਤੁਹਾਡੇ ਬੱਚੇ ਆ ਜੀ, ਬਖਸ਼ ਦਿਓ ਜੀ, ਉਹ ਜੀ, ਵਾਹ ਜੀ।
ਤੇ ਪਰ ਚੇਤੇ ਰੱਖਿਓ, ਜਦੋਂ ਸਰਕਾਰਾਂ ਚਲੀਆਂ ਜਾਂਦੀਆਂ, ਮੁਕੱਦਮੇ ਦਰਜ ਹੋ ਜਾਂਦੇ, ਮੈਂ ਪਹਿਲਾਂ ਹੀ ਕਹਿ ਕੇ ਹਟਿਆ 2 ਮਿੰਟ 'ਚ ਵੀਡੀਓ 'ਚ ਹੀ, ਤੇ ਫਿਰ ਬੋਰੀ 'ਚ ਪਾ ਕੇ ਪੁਲਿਸ ਕੁੱਟਦੀ ਹੈ। ਸੋ ਮਾਨ ਮਰਯਾਦਾ ਜਿਹੜੀ ਆਪਣੀ ਰੱਖਣੀ ਚਾਹੀਦੀ ਹੈ। ਹਾਂ, ਜੇ ਤੁਸੀਂ ਇਹੀ 5 ਸਾਲ ਚੰਮਦੀਆਂ ਚਲਾਉਣੀਆਂ, ਜੋ ਮਰਜ਼ੀ ਕੱਢੀ ਜਾਓ ਗਾਲਾਂ ਲੋਕਾਂ ਨੂੰ, ਜੇ ਸਰਕਾਰ ਆਪਣੀ ਪਾਰਟੀ ਨੂੰ ਬਰਕਰਾਰ ਰੱਖਣਾ ਹੈ, ਲੋਕਾਂ ਵਿੱਚ ਆਪਣੀ ਛਵੀ ਰੱਖਣੀ ਹੈ, ਤਾਂ ਭਾਈ ਫਿਰ ਨਰਮ ਦਿਲੀ ਦਿਖਾਉਣੀ ਪੈਣੀ ਹੈ। ਠੀਕ ਆ, ਉੱਥੇ ਤੁਸੀਂ ਕਹਿ ਦਿਓ ਕੋਈ ਐਸਐਚਓ ਨੇ ਨਜਾਇਜ਼ ਬੰਦਾ ਫੜ ਕੇ ਕੁੱਟਤਾ, ਨਜਾਇਜ਼ ਪਰਚਾ ਦੇਤਾ ਜਾਂ ਨਜਾਇਜ਼ ਕੋਈ ਗੱਲਬਾਤ ਕਰਤੀ, ਤਾਂ ਉਹੀ ਫਿਗਰਾ, ਉਹੀ ਪੀਪੀਆਰ, ਉਹੀ ਕਾਨੂੰਨ, ਉਹੀ ਡੀਡੀਆਰ, ਉਹੀ ਐਫਆਈਆਰ, ਉਹੀ ਸੀਆਰਪੀਸੀ, ਉਹੀ ਆਈਪੀਸੀ, ਜੋ ਹੁਣ ਬੀਐਨਐਸ ਬਣ ਗਈ, ਉਹ ਐਸਐਚਓ ਤੇ ਵੀ ਢੁਕਦੀ ਹੈ। ਪਰ ਇਹ ਨਹੀਂ ਹੈਗਾ ਵੀ ਆਪਾਂ ਕੋਈ ਕਿਸੇ ਨੂੰ ਗਾਲਾਂ ਕੱਢੀਏ ਜਾਂ ਅਫਸਰ ਨੂੰ ਗਾਲਾਂ ਕੱਢੀਏ, ਇਹ ਕੋਈ ਬਹੁਤੀ ਚੰਗੀ ਗੱਲ ਨਹੀਂ। ਸੋ ਉਮੀਦ ਕਰਦੇ ਹਾਂ ਜਿਹੜੇ ਸਾਡੇ ਲੀਡਰ ਸਾਹਿਬਾਨ ਹੈ, ਇਹ ਮਰਯਾਦਾ 'ਚ ਰਹਿ ਕੇ ਬੋਲਣਗੇ। ਪਰ ਮੈਂ ਸਪੀਕਰ ਸਾਹਿਬ ਨੂੰ ਬੇਨਤੀ ਕਰਦਾ, ਸਪੀਕਰ ਸਾਹਿਬ ਅੰਮ੍ਰਿਤਧਾਰੀ ਹੋ, ਗੁਰਸਿੱਖ ਬੰਦੇ ਹੋ, ਤੁਹਾਡੇ ਪਰਿਵਾਰ ਦੇ ਵਿੱਚ ਰਾਜਨੀਤੀ ਹੈ ਸ਼ੁਰੂ ਤੋਂ, ਪਰ ਆਪਦੇ ਭਰਾ ਨੂੰ ਸਮਝਾ ਕੇ ਰੱਖ ਵੀ ਇਸ ਤਰ੍ਹਾਂ ਨਹੀਂ ਬੋਲੀਦਾ ਹੁੰਦਾ। ਜੇ ਇਸ ਤਰ੍ਹਾਂ ਗਾਲਾਂ ਕੱਢੀ ਗਿਆ ਤਾਂ ਵੋਟਾਂ ਤੁਹਾਨੂੰ 15 ਵੀ ਨਹੀਂ ਨਿਕਲਣੀਆਂ। ਸੋ ਉਮੀਦ ਕਰਦੇ ਹਾਂ ਕਿ ਸਪੀਕਰ ਸਾਹਿਬ ਇਸ ਆਪਣੇ ਭਾਈ ਦੀ ਗੱਲ ਤੇ ਅਮਲ ਕਰਨਗੇ ਤੇ ਸੱਚ ਨੂੰ ਸਾਹਮਣੇ ਲਿਆਉਣਾ ਸਾਡਾ ਕੰਮ ਹੈ। ਤੇ ਵੀਰੋ, ਵੀਡੀਓ ਨੂੰ ਵਾਇਰਲ ਕਰਨਾ ਤੁਹਾਡਾ ਕੰਮ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕਰਿਓ, ਸ਼ੇਅਰ ਕਰਿਓ। ਧੰਨਵਾਦ।